ਬੇਅਦਬੀ ਦੇ ਖਿਲਾਫ ਲੰਮੇ ਸਮੇਂ ਤੋਂ ਇਹ ਮੰਗ ਹੈ ਜੀ, ਪਰ ਆਪਣੀ ਸਰਕਾਰ ਨੂੰ ਵੀ ਜੀ ਲਗਭਗ 3.5 ਸਾਲ ਗੁਜ਼ਰ ਚੁੱਕੇ ਆ ਜੀ, ਉਸ ਤੋਂ ਬਾਅਦ ਦਾ ਸਮਾਂ ਹੋ ਗਿਆ, ਪਰ ਹੁਣ ਤੱਕ ਇਸ ਤਰ੍ਹਾਂ ਦਾ ਕੋਈ ਕਦਮ ਠੋਸ ਨਹੀਂ ਆਇਆ ਜੀ।
ਸਹੀ ਹੈ ਕਿ ਦੇਰ ਹੋਈ ਹੈ, ਲੇਕਿਨ ਕਾਨੂੰਨ ਜਿਹੜਾ ਹੈ ਉਹ ਬਣ ਕੇ ਹਟੂਗਾ। ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਇਹ ਮਨਸ਼ਾ ਹੈ ਕਿ ਇਸ 'ਚ ਕੋਈ ਕਮੀ ਨਾ ਰਹਿ ਜੇ,
ਪਰ ਗੱਲ ਇਹ ਵੀ ਆਉਂਦੀ ਹੈ ਜੀ ਵੀ ਜਦੋਂ ਕੇਜਰੀਵਾਲ ਨੇ ਸਰਕਾਰ ਬਣਾਉਣੀ ਸੀਗੀ, ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਆ ਬੇਅਦਬੀ ਬਹਿਬਲ ਕਲਾਂ ਵਾਲੇ ਵੀ 24 ਘੰਟੇ 'ਚ ਫੜੇ ਜਾਣਗੇ ਤੇ ਲਾ ਮਿਸਾਲੀ ਸਜ਼ਾ ਤੇ ਕਾਨੂੰਨ ਬਣਾਏ ਜਾਣਗੇ ਬਹੁਤ ਜਲਦੀ ਦੇ ਵਿੱਚ ਜੀ। ਪਰ ਉਦੋਂ ਤੇ ਕੀ ਸੁਝਾਅ ਸਰਕਾਰ ਨੇ ਨਹੀਂ ਲਏ ਜੀ ਲੋਕਾਂ
ਕੋਈ ਕਿਸੇ ਚੀਜ਼ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਬੇਦੋਸ਼ਾ ਨਹੀਂ ਕਰਾਰ ਕਰੂਗਾ। ਹੁਣ ਸਭ ਨੂੰ ਸਜ਼ਾ ਦੇਵਾਂਗੇ।
ਦੇ ਜੀ? ਉਹ ਕਹਿੰਦੇ ਜੀ ਜਦੋਂ ਗੁਰੂ ਦੀ ਉਹ ਗੱਲ ਹੈ ਜੀ ਵੀ ਇਹਦੇ ਵਿੱਚ ਤਾਂ ਸੁਝਾਅ ਵਾਲੀ ਕੋਈ ਗੱਲ ਨਹੀਂ ਬਣਦੀ ਜੀ, ਵੀ ਜਿੱਥੇ ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਨੱਪਣੀਆਂ ਹੁੰਦੀਆਂ ਸਰਕਾਰ ਨੇ ਜੀ, ਉਦੋਂ ਸੁਝਾਅ ਨਹੀਂ ਮੰਗੇ ਜਾਂਦੇ ਜੀ, ਅਜਿਹੇ ਮਾਮਲਿਆਂ ਦੇ ਵਿੱਚ ਸੁਝਾਅ ਦੀ ਗੱਲ ਕੀਤੀ ਜਾਂਦੀ ਹੈ ਜੀ।
ਲੈਂਡ ਪੂਲਿੰਗ ਉਹ ਛੋਟੀਆਂ ਗੱਲਾਂ ਕਦੇ ਖਤਮ ਹੋ ਜਾਣਗੀਆਂ, ਚੱਲਣਗੇ, ਉਹ ਡਸ not matter. Matter ਕੀ ਹੈ? ਗੁਰੂ ਗ੍ਰੰਥ ਸਾਹਿਬ। ਸੋ ਮੈਂ ਵੀ ਬੇਨਤੀ ਕਰਦਾ ਤੁਹਾਡੇ ਜਰੀਏ ਸਾਡੇ ਵੀਰ ਨੂੰ ਕਿ ਇਹ ਕਾਨੂੰਨ ਤਾਂ ਬਣੂਗਾ, ਬਣੂਗਾ, ਹਰ ਹਾਲ 'ਚ ਬਣੂਗਾ। ਕਿ ਤੁਸੀਂ ਸੁਝਾਅ ਵੀ ਦਿੱਤੇ ਨੇ ਤੇ ਤੁਸੀਂ ਹੁਣ ਆਪਣਾ ਜਿਹੜਾ ਅਨਸ਼ਨ ਹੈ ਛੱਡ ਕੇ ਉਹ।
ਪਰ ਇਹਦੇ ਵਿੱਚ ਮਨਸ਼ਾ ਵੋਟਾਂ ਦੀ ਤਾਂ ਨਹੀਂ ਜੀ, ਕਿਉਂਕਿ ਸ਼ੱਕ ਦੀ ਨਜ਼ਰ ਨਾਲ ਲੋਕ ਦੇਖ ਰਹੇ ਆ ਜੀ। ਉਹ ਕਹਿੰਦੇ ਜੀ ਸਵਾ ਸਾਲ ਲਗਭਗ ਰਹਿ ਗਿਆ ਜੀ, ਵੀ 6-7 ਮਹੀਨੇ ਇਸੇ ਤਰ੍ਹਾਂ ਟਪਾ ਲਓ ਭਾਈ, ਤੇ ਉਸ ਤੋਂ ਬਾਅਦ 6 ਮਹੀਨੇ ਆਪਾਂ ਪ੍ਰਚਾਰ ਇਹੀ ਕਰਾਂਗੇ ਵੀ ਕਾਨੂੰਨ ਅਸੀਂ ਬਣਾਇਆ।
ਸਰ, ਜਿਹੜੇ ਪਹਿਲਾਂ ਸੀ ਧਰਮ ਤੇ ਸਿਆਸਤ ਕੀਤੀ ਸੀ, ਉਹ ਅੱਜ ਕਿੱਥੇ ਆ? ਜੇ ਅਸੀਂ ਕਰਾਂਗੇ ਫਿਰ ਸਾਨੂੰ ਵੀ ਪਤਾ ਹੀ ਹੈ ਨਾ
ਬੇਅਦਬੀਆਂ ਦੇ ਕਿਸ ਦੋਸ਼ੀ ਤੇ ਤੁਸੀਂ ਇਹ ਕਰਤਾ, ਕੋਈ ਕਰੀ, ਕੋਈ ਬਣਾਇਆ ਕਾਨੂੰਨ?
ਵੀਰੇ, ਜਿਹੜਾ ਆਪਾਂ ਨੇ ਕਾਨੂੰਨ ਬਣਾ ਰਹੇ ਹਾਂ, ਆਪਾਂ ਸਾਰੇ ਬਣਾ ਰਹੇ ਹਾਂ, ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੇ, ਹਾਂ ਆਪਾਂ ਸਾਰੇ ਬਣਾ ਰਹੇ ਹਾਂ।
ਨਹੀਂ, ਅਸੀਂ ਆਮ ਪਾਰਟੀ ਤੋਂ ਤਾਂ ਉਮੀਦ ਹੀ ਨਹੀਂ ਰੱਖ ਰਹੇ ਜੀ, 3.5 ਸਾਲ ਹੋ ਚੁੱਕੇ ਆ।
ਉਹ ਚ ਇਹੀ ਹੈ ਕਿ ਉਮਰ ਕੈਦ ਹੋਵੇ।
ਸਮਾਣਾ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਲੰਮੇ ਸਮੇਂ ਤੋਂ ਬੈਠੇ ਹੋਏ ਆ। ਮੰਗ ਹੈ ਬੇਅਦਬੀ ਖਿਲਾਫ ਕਾਨੂੰਨ ਬਣਾਉਣ ਦੀ, ਤੇ ਉਸ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਵੀ ਵਿਸ਼ੇਸ਼ ਇਜਲਾਸ ਬੁਲਾਇਆ ਜਾਂਦਾ ਹੈ, ਤੇ ਹੁਣ ਸਿਲੈਕਟ ਕਮੇਟੀ ਨੂੰ ਇਹ ਦਿੱਤਾ ਗਿਆ ਹੈ ਕਿ ਲੋਕਾਂ ਦੇ ਸੁਝਾਅ ਲੈ ਕੇ 6 ਮਹੀਨੇ ਦਾ ਸਮਾਂ ਜਿਹੜਾ ਹੈਗਾ ਉਸ ਤੋਂ ਬਾਅਦ ਕਾਨੂੰਨ ਬਣਾਇਆ ਜਾਊਗਾ। ਪਰ ਸਮਾਂ ਛੇਤੀ ਇਸ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਕਹੀ ਗਈ ਆ, ਉਸ ਦੇ ਲਈ ਅੱਜ ਇਕੱਠ ਸੀਗਾ ਤੇ ਉਸ ਇਕੱਤਰਤਾ ਦਾ ਹਿੱਸਾ ਬਣਦੇ ਨੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਲਖਵੀਰ ਸਿੰਘ ਰਾਏ ਸਾਹਿਬ। ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਕਿਵੇਂ ਵੇਖਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੈ ਜੀ। ਕਿਵੇਂ ਵੇਖਦੇ ਹੋ ਜੀ ਬੇਅਦਬੀ ਦੇ ਖਿਲਾਫ ਲੰਮੇ ਸਮੇਂ ਤੋਂ ਇਹ ਮੰਗ ਹੈ ਜੀ, ਪਰ ਆਪਣੀ ਸਰਕਾਰ ਨੂੰ ਵੀ ਜੀ ਲਗਭਗ 3.5 ਸਾਲ ਗੁਜ਼ਰ ਚੁੱਕੇ ਆ ਜੀ, ਉਸ ਤੋਂ ਬਾਅਦ ਦਾ ਸਮਾਂ ਹੋ ਗਿਆ, ਪਰ ਹੁਣ ਤੱਕ ਇਸ ਤਰ੍ਹਾਂ ਦਾ ਕੋਈ ਕਦਮ ਠੋਸ ਨਹੀਂ ਆਇਆ ਜੀ।
ਨਹੀਂ, ਇਹ ਸਹੀ ਹੈ ਕਿ ਦੇਰ ਹੋਈ ਹੈ, ਲੇਕਿਨ ਕਾਨੂੰਨ ਜਿਹੜਾ ਹੈ ਉਹ ਬਣ ਕੇ ਹਟੂਗਾ। ਮਾਨ ਸਾਹਿਬ ਨੇ ਫਾਈਨਲ ਕਰਤਾ ਸੀ ਉਦਣ ਵੀ ਕਿ ਕਾਨੂੰਨ ਪਾਸ ਕਰੋ, ਲੇਕਿਨ ਵਿਰੋਧੀ ਪਾਰਟੀਆਂ ਦੇ ਸੁਝਾਅ, ਲੋਕਾਂ ਦੇ ਸੁਝਾਅ ਕਿ ਲੋਕਾਂ ਦੇ ਸੁਝਾਅ ਲਏ ਜਾਣ।
ਜੀ।
ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਇਹ ਮਨਸ਼ਾ ਹੈ ਕਿ ਇਸ 'ਚ ਕੋਈ ਕਮੀ ਨਾ ਰਹਿ ਜੇ, ਇਸ ਲਈ ਇਹਨੂੰ ਲੋਕਾਂ ਦੇ ਸੁਝਾਅ ਲਈ ਰੱਖਿਆ ਗਿਆ। ਡਾਕਟਰ ਨਿੱਜਰ ਸਿੰਘ ਸਾਡੇ ਚੇਅਰਮੈਨ ਨੇ ਤੇ ਉਹ ਵਿਚਾਰ ਲੈ ਰਹੇ, ਅੱਜ ਵੀ ਇੱਥੇ ਆਏ ਆ।
ਜੀ ਜੀ
ਹਾਂ, ਇੱਕ ਸੰਗਤ ਨੇ ਅੱਜ ਇੱਕ ਜ਼ਰੂਰ ਮੈਸੇਜ ਦਿੱਤਾ ਮੈਨੂੰ, ਮੈਂ ਜਾ ਕੇ ਸਪੀਕਰ ਸਾਹਿਬ ਨੂੰ ਕਰਾਂਗਾ ਕਿ ਇਹਨੂੰ ਜਿਹੜਾ 6 ਮਹੀਨੇ ਦਾ ਸੰਗਤ ਦੇਖ ਰਹੀ ਕਿ ਜ਼ਿਆਦਾ ਟਾਈਮ ਹੈ, ਕਿ ਉਹਨੂੰ ਲਾਮਬੰਦ ਕਰਕੇ ਘੱਟ ਕੀਤਾ ਜਾਵੇ।
ਜੀ।
ਉਹ ਮੈਂ ਰਿਕੁਐਸਟ ਕਰੂੰਗਾ ਔਰ ਉਮੀਦ ਵੀ ਹੈ ਕਿ ਬਹੁਤ ਛੇਤੀ ਅਸੀਂ ਇਹ ਕਾਨੂੰਨ ਬਣਾ ਕੇ ਤੁਹਾਡੀ ਸੇਵਾ 'ਚ ਪੇਸ਼ ਕਰਾਂਗੇ।
ਪਰ ਗੱਲ ਇਹ ਵੀ ਆਉਂਦੀ ਹੈ ਜੀ ਵੀ ਜਦੋਂ ਕੇਜਰੀਵਾਲ ਨੇ ਸਰਕਾਰ ਬਣਾਉਣੀ ਸੀਗੀ, ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਆ ਬੇਅਦਬੀ ਬਹਿਬਲ ਕਲਾਂ ਵਾਲੇ ਵੀ 24 ਘੰਟੇ 'ਚ ਫੜੇ ਜਾਣਗੇ ਤੇ ਲਾ ਮਿਸਾਲੀ ਸਜ਼ਾ ਤੇ ਕਾਨੂੰਨ ਬਣਾਏ ਜਾਣਗੇ ਬਹੁਤ ਜਲਦੀ ਦੇ ਵਿੱਚ ਜੀ। ਪਰ ਉਦੋਂ ਤੇ ਕੀ ਸੁਝਾਅ ਸਰਕਾਰ ਨੇ ਨਹੀਂ ਲਏ ਜੀ ਲੋਕਾਂ ਦੇ?
ਨਹੀਂ, ਮੈਂ ਕਹਿਣਾ ਕਿਸੇ ਨਾ ਕਿਤੇ ਡਿਲੇ ਹੋਈ ਹੈ, ਡਿਲੇ ਅਸੀਂ ਐਡਮਿਟ ਕਰਦੇ ਹਾਂ, ਲੇਕਿਨ ਅਸੀਂ ਕਾਨੂੰਨ ਵਧੀਆ ਬਣਾਉਣਾ ਚਾਹੁੰਦੇ ਹਾਂ।
ਜੀ।
ਅਸੀਂ ਕਹਿੰਦੇ ਗੁਰੂ ਸਾਹਿਬ ਤੋਂ ਉੱਪਰ ਕੁਝ ਨਹੀਂ ਸਾਡੇ ਲਈ।
ਹੂੰ
ਇਹ 'ਚ ਇਕੱਲੇ ਗੁਰੂ ਸਾਹਿਬ ਦੀ ਗੱਲ ਨਹੀਂ ਕਰੀ, ਭਗਵਤ ਗੀਤਾ, ਕੁਰਾਨ ਸ਼ਰੀਫ ਸਭ ਦੇ ਧਰਮਾਂ ਸਤਿਕਾਰ ਕੀਤਾ ਗਿਆ।
ਜੀ
ਲੇਕਿਨ ਆਪਾਂ ਦੇਖਦੇ ਹਾਂ ਪੰਜਾਬ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜੇ ਹੁੰਦੀ ਹੈ, ਕੋਈ ਪਾਗਲ ਆ ਜਾਂਦਾ, ਕੋਈ ਕੁਛ ਆਉਂਦਾ, ਇਹ 'ਚ ਸਾਰਾ ਪਰ ਇਹ 'ਚ ਲਿਖਿਆ ਹੈ ਕਿ ਕੋਈ ਬਖਸ਼ਿਆ ਨਹੀਂ ਜਾਊਗਾ, ਕੋਈ ਕਿਸੇ ਚੀਜ਼ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਬੇਦੋਸ਼ਾ ਨਹੀਂ ਕਰਾਰ ਕਰੂਗਾ, ਹੁਣ ਸਭ ਨੂੰ ਸਜ਼ਾ ਦੇਵਾਂਗੇ।
ਜੀ ਹੂੰ ਹੂੰ ਜੀ।
ਇਸ ਲਈ ਅਸੀਂ ਸਰਕਾਰ ਨੇ ਸੋਚਿਆ ਕਿ ਕੋਈ ਸਾਡੇ ਤੋਂ ਕਮੀ ਨਾ ਰਹਿ ਜੇ, ਐਡਾ ਵੱਡੀ ਇਹ ਕਾਰਜ ਹੈ ਕਿ ਸਭ ਦੇ ਸੁਨੇਹੇ ਲਏ ਜਾਣ।
ਪਰ ਲੋਕ ਤਾਂ ਉਹ ਤਾਂ ਇਹ ਵੀ ਕਹਿੰਦੇ ਆ ਜੀ, ਉਹ ਕਹਿੰਦੇ ਜੀ ਜਦੋਂ ਗੁਰੂ ਦੀ ਉਹ ਗੱਲ ਹੈ ਜੀ ਵੀ ਇਹਦੇ ਵਿੱਚ ਤਾਂ ਸੁਝਾਅ ਵਾਲੀ ਕੋਈ ਗੱਲ ਨਹੀਂ ਬਣਦੀ ਜੀ, ਵੀ ਜਿੱਥੇ ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਨੱਪਣੀਆਂ ਹੁੰਦੀਆਂ ਸਰਕਾਰ ਨੇ ਜੀ, ਉਦੋਂ ਸੁਝਾਅ ਨਹੀਂ ਮੰਗੇ ਜਾਂਦੇ ਜੀ, ਅਜਿਹੇ ਮਾਮਲਿਆਂ ਦੇ ਵਿੱਚ ਸੁਝਾਅ ਦੀ ਗੱਲ ਕੀਤੀ ਜਾਂਦੀ ਹੈ ਜੀ।
ਸਰ, ਇਹੀ ਤਾਂ ਗੱਲ ਹੈ ਕਿ ਸਰਕਾਰ ਨੇ ਇਹਨੂੰ ਸਭ ਤੋਂ ਸੀਰੀਅਸ ਲਿਆ।
ਹੂੰ
ਜਿਹੜੀ ਜ਼ਮੀਨ ਲੈਂਡ ਪੂਲਿੰਗ ਉਹ ਛੋਟੀਆਂ ਗੱਲਾਂ ਕਦੇ ਖਤਮ ਹੋ ਜਾਣਗੀਆਂ, ਚੱਲਣਗੇ, ਉਹ ਡਸ not matter.
ਹੂੰ
ਮੈਟਰ ਕੀ ਹੈ? ਗੁਰੂ ਗ੍ਰੰਥ ਸਾਹਿਬ, ਉਹਨਾਂ ਤੇ ਜਦ ਲਾਅ ਬਣਨਾ ਤਾਂ ਕੋਈ ਪੱਖ ਐਸਾ ਨਾ ਰਹਿ ਜਾਵੇ ਜਿਹੜੀ ਸਰਕਾਰ ਤੋਂ ਚੁੱਕ ਜਾਵੇ।
ਹੂੰ
ਇਹ ਸਰਕਾਰ ਦੀ ਮਨਸ਼ਾ ਹੈ। ਇਹ ਨਹੀਂ ਹੈ ਕਿ ਫਿਰ ਤਾਂ ਲੈ ਕੇ ਹੀ ਨਾ ਆਉਂਦੇ ਕਾਨੂੰਨ ਕਿ ਅਸੀਂ ਪਿੱਛੇ ਡਿਲੇ ਹੋ ਰਿਹਾ ਸੀ, ਹੁਣ ਉਹ ਡਿਲੇ ਹੋ ਜਾਂਦਾ।
ਪਰ ਸੁਝਾਅ ਤਾਂ ਸੰਤ ਸਮਾਜ ਦੇ ਲਏ ਆ ਜੀ ਭਗਵੰਤ ਮਾਨ ਹੋਰਾਂ ਨੇ, ਸਾਰਿਆਂ ਨੇ ਇਹਨੂੰ ਹਰੀ ਝੰਡੀ ਦਿੱਤੀ, ਉਹ ਕਹਿੰਦੇ ਬਣਨਾ ਚਾਹੀਦਾ, ਤੇ ਇਸੇ ਕਰਕੇ ਜੀ ਉਹਨਾਂ ਨੇ ਵਿਸ਼ੇਸ਼ ਸੈਸ਼ਨ ਸੱਦਿਆ ਜੀ, ਤੇ ਦੂਜੇ ਦਿਨ ਉਹਨਾਂ ਨੇ ਕਿਹਾ ਵੀ ਭਾਈ ਬਣ ਰਿਹਾ ਜੀ, ਕੱਲ ਨੂੰ ਕਹਿ ਦਿਓ ਵਧਾਈਆਂ ਦੇ ਦਿਓ, ਤੇ ਫਿਰ ਇਹ ਸਿਲੈਕਟ ਕਮੇਟੀ ਦਾ ਕਹੇਗਾ।
ਸਰ, ਇਹ ਹੈ ਸਪੀਕਰ ਸਾਹਿਬ ਕੋਲ ਜਦੋਂ ਗਏ, ਦੇਖੋ ਮੈਂ ਉੱਥੇ ਮੌਜੂਦ ਨਹੀਂ ਸੀ, ਪਰ ਮੈਂ ਸੁਣਨ ਚ ਆਇਆ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਹੋਰ ਧਰਮਾਂ ਜਿਵੇਂ ਹਿੰਦੂ ਧਰਮ ਵੀ ਹੈ ਸਾਡਾ, ਮੁਸਲਮਾਨ ਵੀ, ਉਹਦੇ ਵਿੱਚ ਇਨਵੋਲਵਮੈਂਟ ਹੈ, ਕਿ ਉਹਨਾਂ ਦੀ ਵੀ ਸਲਾਹ ਲਓ।
ਹੂੰ
ਤਾਂ ਕਰਕੇ ਇਹ ਡਿਲੇ ਕੀਤਾ ਗਿਆ। ਤੁਹਾਨੂੰ ਇਹ ਪਤਾ ਹੈ, ਤੁਸੀਂ ਉਸ ਦਿਨ ਸ਼ਾਇਦ ਦੇਖਿਆ ਹੋਊਗਾ, ਪੰਜਾਬ ਦੇ ਸੀਐਮ ਮਾਨ ਭਗਵੰਤ ਸਿੰਘ ਮਾਨ ਸਾਹਿਬ ਨੇ 2-3 ਵਾਰ ਸਪੀਕਰ ਸਾਹਿਬ ਨੂੰ ਕਿਹਾ ਕਿ ਸਮਾਂ ਘਟਾਓ ਜੀ।
ਹੂੰ
ਲੇਕਿਨ ਜਦੋਂ ਸਦਨ ਹੁੰਦਾ ਹੈ, ਉਹਦੇ ਵਿੱਚ ਵਿਰੋਧੀ ਪਾਰਟੀ ਵੀ ਦੇਖਣੀ ਹੁੰਦੀ ਹੈ, ਤਾਂ ਸਪੀਕਰ ਸਾਹਿਬ ਦਾ ਜਿਹੜੇ ਹੈੱਡ ਹੁੰਦੇ ਨੇ ਮੌਕੇ ਦੇ, ਉਹਨਾਂ ਦਾ ਇਹ ਸੀ ਕਿ 6 ਮਹੀਨੇ ਵਿੱਚ ਵਿੱਚ ਵਧਾ ਲਓ।
ਜੀ
ਲੇਕਿਨ ਮਾਨ ਸਾਹਿਬ ਨੇ 2-3 ਵਾਰ ਉੱਠ ਕੇ ਕਿਹਾ ਕਿ ਨਹੀਂ, ਸਮਾਂ 3 ਮਹੀਨੇ ਦਾ ਕਰੋ ਉਹਦਾ।
ਹੂੰ।
ਸੋ ਸਰਕਾਰ ਇਸ ਲਈ ਸਪਸ਼ਟ ਹੈ। ਇਹ ਠੀਕ ਹੈ ਕਿ ਆਪਾਂ ਅੱਜ
ਪਰ ਉਹ ਸਿੰਘ ਵੀ ਤਾਂ ਬਚਾਉਣਾ ਜੀ, ਉਹ ਕਹਿੰਦੇ ਗੁਰਜੀਤ ਸਿੰਘ।
ਬਿਲਕੁਲ ਉਹਦੇ ਉਹੀ ਅੱਜ ਗੱਲ ਆਈ ਹੈ, ਨਵੀਂ ਗੱਲ ਹੈ। ਕਈ ਵਾਰ ਸਰਕਾਰ ਇਸ ਪੱਖ ਤੋਂ ਰਹਿ ਗਿਆ ਔਰ ਉਹ ਸ਼ਾਇਦ ਵਿਰੋਧੀ ਧਿਰ ਨੂੰ ਇਸ ਗੱਲ ਦਾ ਪਤਾ ਨਾ ਹੋਵੇ, ਤਾਂ ਹੀ ਉਹਨਾਂ ਨੇ ਕਿਹਾ ਕਿ ਇਹ 6 ਮਹੀਨੇ ਦਾ ਦੋ ਸਮਾਂ। ਮਾਨ ਸਾਹਿਬ ਨਾਲ ਵੀ, ਸਪੀਕਰ ਸਾਹਿਬ ਨਾਲ ਵੀ ਮੈਂ ਗੱਲ ਕਰੂੰਗਾ। ਜਿਨ੍ਹਾਂ ਨੇ ਦੇਖੋ, ਉਹਨਾਂ ਦੀ ਇੱਕ ਗੱਲ ਤਾਂ ਹੈ, ਉਹਨਾਂ ਨੇ ਜਾਗ ਲਈ ਹੈ, ਉਹ ਬੈਠੇ ਨੇ ਉੱਥੇ, ਇਹ ਤਾਂ ਹੀ ਗੱਲ ਗਈ ਹੈ ਨਾ, ਉਹਦੀ ਕੁਰਬਾਨੀ ਉਹ ਸਾਡੇ ਸਿੰਘ ਵੀਰ ਦੀ ਵੀ, ਉਹ ਵੀ ਸਾਨੂੰ ਦੇਖਣਾ ਪਊ, ਉਹਦੀ ਜਾਨ ਵੀ ਕੀਮਤੀ ਹੈ ਸਾਡੇ ਲਈ।
ਹੂੰ ਹੂੰ ਹੂੰ
ਔਰ ਜਿਵੇਂ ਦੱਸਿਆ ਗਿਆ ਕਿ ਮਾਨ ਸਾਹਿਬ ਨੇ ਜਦੋਂ ਮਿਲੇ ਸੀ, ਕਿਹਾ ਕਿ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਇੰਨਾ ਸੰਘਰਸ਼ ਕਰਿਆ, ਹੁਣ ਕਾਨੂੰਨ ਬਣਦੇ ਵੀ ਦੇਖ ਲਓ ਵੀ ਤੁਸੀਂ ਆਪਣਾ ਜਿਹੜਾ ਹੁਣ ਸੰਘਰਸ਼ ਛੱਡ ਦਿਓ, ਕਾਨੂੰਨ ਬਣ ਰਿਹਾ। ਸੋ ਮੈਂ ਵੀ ਬੇਨਤੀ ਕਰਦਾ ਤੁਹਾਡੇ ਜਰੀਏ ਸਾਡੇ ਵੀਰ ਨੂੰ ਕਿ ਇਹ ਕਾਨੂੰਨ ਤਾਂ ਬਣੂਗਾ ਬਣੂਗਾ, ਹਰ ਹਾਲ 'ਚ ਬਣੂਗਾ। ਕਿ ਤੁਸੀਂ ਸੁਝਾਅ ਵੀ ਦਿੱਤੇ ਨੇ ਤੇ ਤੁਸੀਂ ਹੁਣ ਆਪਣਾ ਜਿਹੜਾ ਅਨਸ਼ਨ ਹੈ ਛੱਡ ਕੇ ਉਹ।
ਪਰ ਇਹਦੇ ਵਿੱਚ ਮਨਸ਼ਾ ਵੋਟਾਂ ਦੀ ਤਾਂ ਨਹੀਂ ਜੀ, ਕਿਉਂਕਿ ਸ਼ੱਕ ਦੀ ਨਜ਼ਰ ਨਾਲ ਲੋਕ ਦੇਖ ਰਹੇ ਆ ਜੀ। ਉਹ ਕਹਿੰਦੇ ਜੀ ਸਵਾ ਸਾਲ ਲਗਭਗ ਰਹਿ ਗਿਆ ਜੀ, ਵੀ 6-7 ਮਹੀਨੇ ਇਸੇ ਤਰ੍ਹਾਂ ਟਪਾ ਲਓ ਭਾਈ, ਤੇ ਉਸ ਤੋਂ ਬਾਅਦ 6 ਮਹੀਨੇ ਆਪਾਂ ਪ੍ਰਚਾਰ ਇਹੀ ਕਰਾਂਗੇ ਵੀ ਕਾਨੂੰਨ ਅਸੀਂ ਬਣਾਇਆ।
ਸਰ, ਜਿਹੜੇ ਪਹਿਲਾਂ ਸੀ ਧਰਮ ਤੇ ਸਿਆਸਤ ਕੀਤੀ ਸੀ, ਉਹ ਅੱਜ ਕਿੱਥੇ ਆ? ਜੇ ਅਸੀਂ ਕਰਾਂਗੇ ਫਿਰ ਸਾਨੂੰ ਵੀ ਪਤਾ ਹੀ ਹੈ ਨਾ। ਇਹ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ।
MLA ਸਾਹਿਬ ਹੋ ਰਿਹਾ, 3.5 ਸਾਲ ਹੋ ਚੁੱਕੇ ਨੇ ਬੇਅਦਬੀਆਂ ਦੇ, ਕਿਸ ਦੋਸ਼ੀ ਤੇ ਤੁਸੀਂ ਇਹ ਕਰਤਾ? ਕੋਈ ਕਰੀ, ਕੋਈ ਬਣਾਇਆ ਕਾਨੂੰਨ? ਕੋਈ ਆਇਆ ਤੁਹਾਡਾ ਕਾਨੂੰਨ?
ਸਰ, 2 ਮਿੰਟ, ਮੈਂ ਤੁਹਾਨੂੰ ਜਵਾਬ।
ਹਾਂਜੀ।
ਸਾਡੇ ਤਰਖਾਣ ਮਾਜਰੇ ਬੇਅਦਬੀ ਹੋਈ ਇੱਥੇ, ਅਸੀਂ ਆਪ ਉੱਥੇ ਖੜ ਕੇ ਤੇ ਮੈਂ ਆਪ ਜਿਹੜੇ ਇੰਸਪੈਕਟਰ ਸੀ ਸਾਰਿਆਂ ਨੂੰ ਕਰਕੇ ਕੇਸ ਆਪ ਤਿਆਰ ਕਰਵਾਇਆ।
ਜੀ ਜੀ ਜੀ।
ਜਿਹੜੀ ਜੱਜਾਂ ਕੋਲ ਹੁੰਦੀ ਹੈ, ਉੱਥੇ ਸਾਡੀ ਨਹੀਂ ਚੱਲਦੀ, ਉੱਥੇ ਜੱਜ ਨੇ ਫੈਸਲਾ ਦੇਣਾ। ਕੋਈ ਕੇਸ ਕਮਜ਼ੋਰੀ ਰਹਿ ਗਈ, ਉਹੀ ਤਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਅਸੀਂ ਇਹ ਚਾਹੁੰਦੇ ਹਾਂ, ਸਾਰੇ ਆਪਾਂ ਇਹ ਚਾਹੁੰਦੇ ਹਾਂ, ਅਸੀਂ ਨਹੀਂ ਇਨਫੈਕਟ ਕਿ ਇਸ ਤਰ੍ਹਾਂ ਦੀ ਕੋਈ ਬਰੀਕੀ ਨਾ ਰਹਿ ਜਾਵੇ ਜਿਹਤੇ ਦੋਸ਼ੀ ਛੁੱਟ ਜਾਣ। ਅਸੀਂ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਣਾ ਨਹੀਂ। ਜੇ ਅਸੀਂ ਆਪਣੇ ਗੁਰੂ ਲਈ ਸਮਰਪਿਤ ਨਹੀਂ, ਅਸੀਂ ਕਿਸੇ ਚੀਜ਼ ਨਹੀਂ, ਇਹ ਸਿਆਸਤ ਕੁਛ ਚੀਜ਼ ਨਹੀਂ ਸਾਡੇ ਲਈ, ਇਹ ਸੈਕਿੰਡ ਚੀਜ਼ਾਂ ਨੇ। ਮੈਂ ਤੁਹਾਨੂੰ ਕਹਿਣਾ
ਸਜ਼ਾ ਕਿਵੇਂ ਦੀ ਚਾਹੁੰਦੇ ਤੁਸੀਂ, ਕਿਵੇਂ ਦੀ ਚਾਹੁੰਦੇ ਵੀ ਹੋਣੀ ਚਾਹੀਦੀ ਹੈ ਜੀ?
ਅਸਤਾ, ਜੇ ਜੋ ਸੰਗਤ, ਗੁਰੂ ਸਾਹਿਬ ਨੇ ਕਿਹਨੂੰ ਫੈਸਲਾ ਕਰਨ ਦਾ ਅਧਿਕਾਰ ਦਿੱਤਾ? ਸੰਗਤ ਨੂੰ। ਤੁਸੀਂ
ਪਰ ਸੰਗਤ ਤਾਂ ਕਹਿੰਦੀ ਚੁਰਾਹੇ 'ਚ ਖੜਾ ਕੇ ਟੰਗ ਦਿਓ ਜੀ
ਸੰਗਤ ਦੀ ਤਾਂ ਇੱਕੇ ਡਿਮਾਂਡ ਹੈ ਜੀ, ਉਮਰ ਕੈਦ ਦੋਸ਼ੀ ਜਿਹਨੇ ਕਰਿਆ ਵਾ ਵੀ ਹੈ।
ਜਾਂ ਫਾਂਸੀ।
ਉਹ ਸਰ ਹੈਗਾ ਉਹਦੇ ਚ।
ਠੀਕ ਹੈ ਜੀ। ਨਹੀਂ ਜੀ, ਹਾਲੇ ਤੱਕ ਕੋਈ ਨਹੀਂ ਆਈ ਪਰਵੇਜ਼।
ਨਹੀਂ ਨਹੀਂ ਵੀਰੇ, ਜਿਹੜਾ ਆਪਾਂ ਨੇ ਕਾਨੂੰਨ ਬਣਾ ਰਹੇ ਹਾਂ, ਆਪਾਂ ਸਾਰੇ ਬਣਾ ਰਹੇ ਹਾਂ, ਇਕੱਲੀ ਆਮ ਆਦਮੀ ਪਾਰਟੀ ਨਹੀਂ, ਸਾਰੇ।
ਨਹੀਂ, ਅਸੀਂ ਆਮ ਪਾਰਟੀ ਤੋਂ ਤਾਂ ਉਮੀਦ ਹੀ ਨਹੀਂ ਰੱਖ ਰਹੇ ਜੀ, 3.5 ਸਾਲ ਹੋ ਚੁੱਕੇ ਆ।
ਹਾਂ, ਆਪਾਂ ਸਾਰੇ ਬਣਾ ਰਹੇ ਹਾਂ। ਉਹ ਚ ਇਹੀ ਹੈ ਕਿ ਉਮਰ ਕੈਦ ਹੋਵੇ। ਸੋ ਸਾਰੇ ਪੱਖ, ਤੁਸੀਂ ਵੀ ਬਹੁਤ ਸਮਝਦਾਰ ਸਾਡੇ ਵੀਰ ਹੋ, ਤੁਹਾਡਾ ਵੀ ਕੋਈ ਸੁਝਾਅ ਨੇ, ਆਪਣੇ ਕਿਸੇ ਵੀ ਸੁਝਾਅ ਨੇ ਸਾਨੂੰ ਦਿਓ। ਮੈਂ ਅੱਜ ਲੈ ਕੇ ਜਾਊਂਗਾ ਸਪੀਕਰ ਸਾਹਿਬ ਕੋਲ, ਆਪ ਦੇ ਕੇ ਆਊਂਗਾ। ਔਰ ਇਹ ਵੀ ਤੋਂ ਇੱਥੇ ਜਿਹੜੀ ਗੱਲ ਹੋਈ ਹੈ ਕਿ ਇਹਦਾ ਟਾਈਮ ਜਿਹੜਾ 6 ਮਹੀਨੇ ਹੈ, ਚਾਹੇ 6 ਮਹੀਨੇ ਟਾਈਮ ਪਹਿਲਾਂ ਆਪਾਂ ਕਰ ਸਕਦੇ ਹਾਂ, ਉਹ ਮੈਂ ਬੇਨਤੀ ਕਰੂੰਗਾ।
ਦੇਖੋ ਜੀ, ਸੰਗਤ ਤਾਂ ਕਹਿੰਦੀ ਹੈ ਮਹੀਨੇ ਚ।
ਸੋ ਬਿਲਕੁਲ ਲਖਵੀਰ ਸਿੰਘ ਰਾਏ ਦਾ ਕਹਿਣਾ ਹੈ ਕਿ ਜਲਦੀ ਸਰਕਾਰ ਦੇ ਕੋਲ, ਸਪੀਕਰ ਦੇ ਕੋਲ, ਸਪੀਕਰ ਸਾਹਿਬ ਦੇ ਕੋਲ ਔਰ ਭਗਵੰਤ ਮਾਨ ਹੋਰਾਂ ਦੇ ਕੋਲ ਜਾਣਗੇ ਤੇ ਜੋ ਸੰਗਤ ਦੀ ਆਵਾਜ਼ ਹੈ ਬਈ ਭਾਈ ਗੁਰਜੀਤ ਸਿੰਘ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਵੇ, ਬਹੁਤ ਜਲਦ ਜਿਹੜਾ ਇਹ ਕਾਨੂੰਨ ਬਣਾਇਆ ਜਾਵੇ। ਤਾਂ ਉਹਨਾਂ ਨੇ ਕਿਹਾ ਵੀ ਮੈਂ ਜ਼ਰੂਰ ਸੰਗਤ ਦਾ ਪੱਖ ਸਰਕਾਰ ਦੇ ਕੋਲ ਰੱਖਾਂਗਾ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, Punjabi Lok Channel.